ਦੁਨੀਆ ਭਰ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ ਅਤੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਦੁਆ, ਸਲਾਮ, ਪ੍ਰਣਾਮ, ਨਮਸਕਾਰ ਕਰਦਿਆਂ ਵੀਰਾਂ, ਭੈਣਾਂ, ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਦਾ ਨਿੱਘਾ ਸਵਾਗਤ ਕਰਦਾ ਅਤੇ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਮੋਦੀ ਜੀ ਜਦ ਤੱਕ ਆਪਣੇ ਪਦ ਉੱਤੇ ਬੈਠੇ ਹਨ, ਉਦੋਂ ਤੋਂ ਲੈ ਕੇ ਅੱਜ ਤੱਕ ਉਹ ਇੱਕ ਨਵਾਂ ਰਿਕਾਰਡ ਸਥਾਪਿਤ ਕਰਨ ਜਾ ਰਹੇ ਹਨ ਲੰਬੀ ਯਾਤਰਾ ਦਾ। ਕਿਤੇ ਤੁਰ ਕੇ ਨਾ ਸਮਝ ਲੈਣਾ, ਬਲਕਿ ਹਵਾਈ ਜਹਾਜ਼ ਵਿੱਚ ਸਫ਼ਰ ਤੇ ਨਿਕਲ ਰਹੇ ਹਨ। America ਦੀ ਦੂਰਬੀਨ ਹੇਠ ਆਏ ਬ੍ਰਿਕਸ ਦੇਸ਼, ਜਿਨ੍ਹਾਂ ਵਿੱਚ ਭਾਰਤ ਵੀ ਸ਼ਾਮਲ ਹੈ। ਬ੍ਰਿਕਸ ਦਾ ਅਰਥ ਹੈ ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਅਤੇ southafrica. ਬ੍ਰਿਕਸ ਦਾ ਨਵਾਂ ਸੰਮੇਲਨ 6 ਅਤੇ 7 ਜੁਲਾਈ 2025 ਨੂੰ ਹੋ ਰਿਹਾ ਹੈ, ਜਿਸ ਵਿੱਚ ਮੋਦੀ ਜੀ ਵੀ ਹੁੱਬ ਕੇ ਹਿੱਸਾ ਲੈਣਗੇ ਅਤੇ ਉੱਥੇ ਪਹੁੰਚਣ ਤੋਂ ਪਹਿਲਾਂ ਉਹ 4-5 ਹੋਰ ਦੇਸ਼ਾਂ ਵਿੱਚ ਵੀ ਜਾਣਗੇ। ਬ੍ਰਿਕਸ ਸੰਮੇਲਨ ਬ੍ਰਾਜ਼ੀਲ ਦੇ ਵਿੱਚ ਰੱਖਿਆ ਹੋਇਆ ਹੈ। ਮੋਦੀ ਜੀ ਪਹਿਲਾਂ ਜਾਣਗੇ ਘਾਨਾ, ਟ੍ਰਿਨੀਡੈਡ, ਟੋਬੈਗੋ, ਅਰਜਨਟੀਨਾ, ਨਾਮੀਬੀਆ ਅਤੇ ਫਿਰ ਬ੍ਰਾਜ਼ੀਲ ਪਹੁੰਚਣਗੇ। ਅਗਲੀ ਖਬਰ ਵੱਲ ਪਹੁੰਚਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਅਜੇ subscribe ਨਹੀਂ ਕੀਤਾ, ਉਹ ਕਿਰਪਾ ਕਰਕੇ subscribe ਜ਼ਰੂਰ ਕਰ ਲਿਓ ਜੀ। ਅਗਾਂਹ ਵੀ ਸ਼ੇਅਰ ਕਰੋ, ਸਾਂਝਾ ਕਰੋ, ਤਾਂ ਕਿ ਪ੍ਰਚਾਰ ਦਾ ਫੈਲਾਓ ਅਤੇ ਪਸਾਰ ਵੱਧ ਤੋਂ ਵੱਧ ਕੀਤਾ ਜਾ ਸਕੇ। ਖਬਰਾਂ ਮੈਂ ਸਿਰਫ ਉਹੀ ਦੱਸਦਾ ਜਿਸ ਦਾ ਦੂਰੋਂ ਨੇੜਿਓਂ ਸੰਬੰਧ ਸਿੱਧਾ ਪੰਜਾਬ ਨਾਲ ਅਖੀਰ 'ਚ ਜਾ ਕੇ ਜੁੜਨਾ ਹੈ। ਜਦ ਗੱਲ ਪੰਜਾਬ ਦੀ ਆਉਂਦੀ ਹੈ ਤਾਂ ਗੱਲ khalistan ਦੀ ਸਾਹਮਣੇ ਆਉਂਦੀ ਹੈ, ਪੰਜਾਬ ਦੀ ਆਜ਼ਾਦੀ ਦੀ ਗੱਲ ਸਾਹਮਣੇ ਆਉਂਦੀ ਹੈ। ਖਬਰਾਂ ਅੱਜ ਦੀਆਂ ਸਾਰੀਆਂ ਹੀ ਮਹੱਤਵਪੂਰਨ ਹਨ। ਸ਼ੁਰੂ ਸ਼ੁਰੂ ਦੇ ਵਿੱਚ ਸੁਣ ਕੇ ਵਿੱਚੇ ਛੱਡ ਕੇ ਨਾ ਚਲੇ ਜਾਣਾ। ਇੱਕ ਖਬਰ ਖਾਸ ਉਹ ਵੀ ਹੈ ਜਿਸ ਵਿੱਚ ਭਾਰਤ ਨੂੰ ਯੂਰਪੀਅਨ ਦੇਸ਼ਾਂ ਵੱਲੋਂ ਅੱਖਾਂ ਵਿਖਾਈਆਂ ਗਈਆਂ ਹਨ। ਉਹ ਅੱਖਾਂ ਵਿਖਾਉਣ ਵਾਲੀ ਗੱਲ ਆਪਾਂ ਬਾਅਦ 'ਚ ਕਰਾਂਗੇ, ਪਹਿਲਾਂ ਈਰਾਨ ਨਾਲ ਸੰਬੰਧਿਤ ਗੱਲ ਕਰੀਏ। ਈਰਾਨ ਅਤੇ ਇਜ਼ਰਾਈਲ ਦੀ ਜੰਗ ਦੇ ਸਮੇਂ ਦੇ ਵਿੱਚ America ਵੱਲੋਂ ਉਸ ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਕਰਕੇ ਕੁਝ ਨੁਕਸਾਨ ਕੀਤਾ ਗਿਆ ਸੀ, ਜਿਸ ਤੋਂ ਨਾਰਾਜ਼ ਹੋਏ ਅਤਾਉੱਲਾ ਅਲੀ ਖੁਮੈਨੀ, ਜੋ ਈਰਾਨ ਦਾ ਸੁਪਰੀਮ ਲੀਡਰ ਮੰਨਿਆ ਜਾਂਦਾ ਹੈ, ਉਸ ਨੇ ਬੀਤੀ 2 ਜੁਲਾਈ ਨੂੰ ਇਸ ਗੱਲ ਦਾ ਐਲਾਨ ਕੀਤਾ ਕਿ ਈਰਾਨ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ IAEA ਨਾਲ ਆਪਣੀ ਸਹਿਯੋਗ ਦੇਣ ਦੀ ਸ਼ਰਤ ਤੋਂ ਪਿਛਾਂਹ ਹਟਦਾ ਹੈ। ਜੇ ਸਰਲ ਢੰਗ ਨਾਲ ਗੱਲ ਕਰੀਏ ਤਾਂ ਈਰਾਨ ਨੇ ਕਿਹਾ, ਮੈਂ ਯੂਨਾਈਟਿਡ ਨੇਸ਼ਨ ਦੀ ਇਸ ਏਜੰਸੀ ਨੂੰ ਆਪਣੇ ਪਰਮਾਣੂ ਪ੍ਰੋਗਰਾਮ ਸੰਬੰਧੀ ਕੋਈ ਸਹਿਯੋਗ ਨਹੀਂ ਦਿਆਂਗਾ। IAEA ਦਾ ਪੂਰਾ ਨਾਂ ਹੈ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ, ਜਿਸ ਦਾ ਮੁੱਖ ਕੰਮ ਹੈ ਯੂਨਾਈਟਿਡ ਨੇਸ਼ਨ ਦੇ ਨਾਲ ਰਲ ਕੇ ਜਾਂ ਉਹਨਾਂ ਦੀ ਨਿਗਰਾਨੀ ਦੇ ਹੇਠ ਦੂਸਰੇ ਦੇਸ਼ਾਂ ਦੇ ਪਰਮਾਣੂ ਊਰਜਾ ਪ੍ਰੋਗਰਾਮਾਂ ਦੇ ਉੱਤੇ ਨਿਗਾਹ ਰੱਖਣੀ ਅਤੇ ਸੁਰੱਖਿਅਤ, ਸੰਤੁਲਿਤ ਅਤੇ ਅਮਨ ਪਸੰਦ ਵਰਤੋਂ ਨੂੰ ਯਕੀਨੀ ਬਣਾਉਣਾ, ਜਿਸ ਵਾਸਤੇ ਇਸ IAEA agency ਨੂੰ ਪਰਮਾਣੂ ਸੰਬੰਧੀ ਕੰਮ ਕਰਦੇ ਦੇਸ਼ਾਂ ਕੋਲੋਂ ਇਸ ਪਰਮਾਣੂ ਊਰਜਾ ਸੰਬੰਧੀ ਜਾਣਕਾਰੀ ਲੈਣੀ ਹੁੰਦੀ ਹੈ। ਪਰ ਈਰਾਨ ਵਿਟਰ ਕੇ ਬਹਿ ਗਿਆ ਜਾਂ ਰੁੱਸ ਕੇ ਬਹਿ ਗਿਆ ਜਾਂ ਇਸ ਦੀ ਆਕੜ ਸਮਝ ਲਓ ਜਾਂ ਕਿਸੇ ਰੂਸ ਵਰਗੇ ਦੇਸ਼ ਦੀ ਚੁੱਕ ਵਿੱਚ ਆਇਆ, ਉਸਨੇ ਸਿੱਧਾ ਕਹਿ ਤਾ ਆਪਾਂ ਕੋਈ ਇਸ ਏਜੰਸੀ ਨੂੰ ਸਹਿਯੋਗ ਨਹੀਂ ਭਾਈ ਦਿੰਦੇ। ਫਿਲਹਾਲ ਇਸ ਉੱਤੇ ਕੋਈ ਟਿੱਪਣੀ ਕਿਸੇ ਦੇਸ਼ ਵੱਲੋਂ ਨਹੀਂ ਆਈ, ਪਰ ਚੇਤੇ ਵਿੱਚ ਰਹੇ, America ਅਤੇ ਯੂਰਪੀਅਨ ਦੇਸ਼ ਇਰਾਨ ਦੀ ਇਸ ਹਰਕਤ ਤੋਂ ਨਾਰਾਜ਼ ਵੀ ਹੋਣਗੇ ਤੇ ਦੁਖੀ ਵੀ। ਜੇ ਇਸ IAEA ਦੇ ਨਿਗਰਾਨ ਕਾਰਜਾਂ ਵਿੱਚ ਰੁਕਾਵਟ ਆਉਂਦੀ ਹੈ, ਤਾਂ ਖਾਸ ਕਰਕੇ ਜਦੋਂ ਕਿ ਇਰਾਨ ਦਾ ਯੂਰੇਨੀਅਮ ਭੰਡਾਰ ਲਗਭਗ ਪਰਮਾਣੂ ਹਥਿਆਰ ਬਣਾਉਣ ਦੇ ਪੱਧਰ ਤੱਕ ਪਹੁੰਚ ਚੁੱਕਾ ਹੈ, ਆਪਾਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ America ਦਾ ਰੁਖ ਸਖਤ ਹੋ ਸਕਦਾ ਹੈ। ਯੂਰਪੀਅਨ ਦੇਸ਼ਾਂ ਵਿੱਚ ਵੀ ਸਖਤੀ ਆ ਸਕਦੀ ਹੈ। ਨਤੀਜੇ ਬਾਰੇ ਤਾਂ ਅਮਰੀਕੀ ਫੈਸਲੇ ਤੋਂ ਬਾਅਦ ਹੀ ਦੱਸ ਸਕਾਂਗੇ, ਪਰ ਯੂਰਪੀ ਦੇਸ਼ ਵੀ ਇਸ ਮਸਲੇ ਉੱਤੇ America ਦੇ ਨਾਲ ਖੜ੍ਹੇ ਹਨ ਅਤੇ ਇਰਾਨ ਦੇ ਵਿਰੁੱਧ ਹਨ। ਜੇ ਇਰਾਨ ਨੇ ਪਹਿਲਾਂ ਸਾਈਨ ਕੀਤਾ ਹੋਇਆ JCPOA, ਯਾਨੀ ਕਿ Joint Comprehensive Plan of Action ਤੋੜਿਆ, ਤਾਂ America ਸਿਰਫ ਆਪਣੇ ਨਹੀਂ ਬਲਕਿ ਯੂਰਪੀ ਸਾਥੀਆਂ ਨੂੰ ਨਾਲ ਲੈ ਕੇ ਇਰਾਨ ਉੱਤੇ ਦਬਾਅ ਬਣਾ ਸਕਦਾ ਹੈ। ਗੱਲ ਹਮਲੇ ਤੱਕ ਪਹੁੰਚ ਸਕਦੀ ਹੈ। ਬੇਸ਼ੱਕ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਜਦ ਕੋਈ ਤਗੜਾ ਕਿਸੇ ਉੱਤੇ ਦਬਾਅ ਬਣਾਉਂਦਾ ਹੈ ਤਾਂ ਉਹ ਆਪਣੇ ਆਪ ਨੂੰ ਛੋਟਾ, ਬੇਇੱਜ਼ਤੀ ਮਹਿਸੂਸ ਕਰਦਾ ਹੈ, ਪਰ ਬੇਇੱਜ਼ਤੀ ਦਾ ਬਦਲਾ ਲੈਣ ਲਈ ਹੋਰ ਕੁੱਟ ਖਾਣਾ ਸਮਝਦਾਰੀ ਨਹੀਂ ਹੁੰਦੀ। ਮੈਂ ਇਸ ਗੱਲ ਨੂੰ ਸਮਝਾਉਣ ਵਾਸਤੇ ਇੱਕ panjab ਦੇ ਵਿੱਚ ਚਲਦੀ ਫਿਰਦੀ ਕਹਾਵਤ ਸਮਝ ਲਓ, ਉਹ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ। ਇੱਕ ਵਾਰ ਗਿੱਦੜ ਦੇ ਹੱਥ ਸ਼ੀਸ਼ਾ ਲੱਗ ਗਿਆ। ਉਸਨੇ ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਮਾਂ ਦੇਖਿਆ, ਸਵਾਰਿਆ, ਅਕੜਾ ਲਏ। ਲਾਗੇ ਉਸਦੇ ਖੜ੍ਹੇ ਹੋਏ ਸ਼ਰਾਰਤੀ ਸਾਥੀਆਂ ਨੇ ਉਸ ਨੂੰ ਫੂਕ ਛਕਾਉਣੀ ਸ਼ੁਰੂ ਕਰ ਦਿੱਤੀ। ਉਹ ਉਸ ਨੂੰ ਪੁੱਛਦੇ ਨੇ, ਆਪਾਂ ਐਵੇਂ ਸ਼ੇਰ ਤੋਂ ਡਰਦੇ ਰਹਿੰਦੇ ਹਾਂ, ਸਾਰਾ ਰਾਜ ਪ੍ਰਬੰਧ ਜੰਗਲ ਦਾ ਸ਼ੇਰ ਨੇ ਸੰਭਾਲਿਆ, ਆਪਾਂ ਕਿਸੇ ਤੋਂ ਘੱਟ ਹਾਂ? ਆਪਣਾ ਵੀ ਰੰਗ ਸ਼ੇਰ ਵਰਗਾ ਹੀ ਹੈ, ਆਪਣਾ ਵੀ ਮੂੰਹ ਸ਼ੇਰ ਵਰਗਾ ਹੀ ਹੈ, ਆਪਣੀਆਂ ਵੀ ਚਾਰ ਹੀ ਲੱਤਾਂ ਨੇ, ਦੋ ਕੰਨ ਨੇ, ਦੋ ਅੱਖਾਂ ਨੇ, ਦੋ ਨਾਸਾਂ ਨੇ, ਉਸੇ ਤਰ੍ਹਾਂ ਹੀ ਇੱਕ ਆਪਣੇ ਪੂਛ ਵੀ ਲੱਗੀ ਹੈ, ਕਮੀ ਕਿਹੜੇ ਪਾਸਿਓਂ? ਸ਼ੀਸ਼ੇ ਵਿੱਚ ਮੂੰਹ ਦੇਖ ਰਹੇ ਗਿੱਦੜ ਨੇ ਉਹਨਾਂ ਦੀਆਂ ਗੱਲਾਂ ਦਾ ਅਸਰ ਕਬੂਲਦਿਆਂ ਥੋੜ੍ਹੀਆਂ ਜਿਹੀਆਂ ਅੱਖਾਂ ਨੂੰ ਹੋਰ ਖੋਲ੍ਹਦਿਆਂ ਪੁੱਛਿਆ, ਦੇਖੋ ਮੇਰੀ ਦੁੰਬ ਖੜ੍ਹੀ? ਨਾਲ ਦੇ ਕਹਿੰਦੇ ਖੜ੍ਹੀ। ਫਿਰ ਉਸਨੇ ਪੁੱਛਿਆ, ਦੇਖੋ ਮੇਰਾ ਮੂੰਹ ਲਾਲ? ਸਾਰੇ ਕਹਿੰਦੇ ਲਾਲ। ਉਸਨੇ ਫਿਰ ਪੁੱਛਿਆ, ਦੇਖੋ ਮੈਂ ਸ਼ੇਰ ਵਰਗਾ ਲੱਗਦਾ ਕਿ ਨਹੀਂ? ਉਹ ਕਹਿੰਦੇ ਜੀ ਬਿਲਕੁਲ ਸ਼ੇਰ ਵਰਗਾ। ਮੁੱਕਦੀ ਗੱਲ ਉਹਨਾਂ ਨੇ ਉਸ ਨੂੰ ਸਰਪੰਚ ਬਣਾਤਾ। ਕੁਝ ਦਿਨ ਬਾਅਦ ਜਾਂ ਕੁਝ ਘੰਟਿਆਂ ਬਾਅਦ ਸ਼ੇਰ ਜੀ ਕਿਤੇ ਉੱਥੇ ਗੇੜਾ ਲਾਉਣ ਆਏ। ਨਵੇਂ ਬਣੇ ਸਰਪੰਚ ਨੇ ਸ਼ੇਰ ਦਾ ਰਾਹ ਰੋਕ ਲਿਆ। ਸ਼ੇਰ ਨੂੰ ਕਿਤੇ ਉਸ ਵੇਲੇ ਭੁੱਖ ਭੱਖ ਨਹੀਂ ਸੀ ਲੱਗੀ। ਉਸਨੇ ਸੋਚਿਆ ਨਿਆਣਾ ਹੈ, ਕੋਈ ਨਹੀਂ ਕਰਨ ਦਿਓ। ਪਰ ਫੂਕ ਛਕ ਕੇ ਆਇਆ ਗਿੱਦੜ ਸ਼ੇਰ ਨੂੰ ਕਹਿੰਦਾ, ਓਏ ਵੱਡਾ ਤੂੰ ਰਾਜਾ, ਮੈਂ ਵੀ ਕਹਿੰਦਾ ਇਸ ਜੰਗਲ ਦਾ ਰਾਜਾ। ਸ਼ੇਰ ਪਹਿਲਾਂ ਤਾਂ ਕਿੰਨਾ ਚਿਰ ਸੋਚੀਂ ਪਿਆ ਰਿਹਾ ਵੀ ਇਹਨੂੰ ਅੱਜ ਕੀ ਹੋ ਗਿਆ। ਸ਼ੇਰ ਫੇਰ ਚੁੱਪ ਕੀਤਾ ਰਿਹਾ। ਮੁੱਕਦੀ ਗੱਲ ਉਸ ਗਿੱਦੜ ਨੇ ਭਬਕ ਮਾਰੀ ਤੇ ਜਾ ਕੇ ਸ਼ੇਰ ਦੀਆਂ ਲੱਤਾਂ ਨੂੰ ਫੜ ਲਿਆ। ਸ਼ੇਰ ਦੇ ਮਾੜਾ ਜਿਹਾ ਦੰਦ ਲੱਗਿਆ ਹੋਣਾ, ਗੁੱਸਾ ਆ ਗਿਆ। ਗੁੱਸਾ ਆਉਂਦਿਆਂ ਸਾਰ ਹੀ ਉਸਨੇ ਚੱਕ ਕੇ ਸਿੱਟ ਲਿਆ ਥੱਲੇ। ਜਦ ਲੱਗਾ ਪਾੜਨ ਢਿੱਡ, ਕਹਿੰਦਾ ਜਨਾਬ ਜਾਣ ਦਿਓ, ਗਲਤੀ ਹੋ ਗਈ। ਸ਼ੇਰ ਕਹਿੰਦਾ ਉਹ ਤਾਂ ਠੀਕ ਆ, ਗਲਤੀ ਹੋ ਗਈ, ਪਰ ਇਸ ਗਲਤੀ ਦੀ ਵਜ੍ਹਾ ਕੀ ਹੈ ਉਹ ਵੀ ਦੱਸ। ਕਹਿੰਦਾ ਮਾਲਕੋ ਮੈਂ ਮਰਨਾ ਨਹੀਂ ਸੀ, ਆ ਚੁੱਕਣ ਵਾਲਿਆਂ ਨੇ ਮਰਵਾਤਾ। ਇਰਾਨ America ਦਾ ਇਹੀ ਮਸਲਾ ਬਣਨਾ ਹੈ। ਇਸੇ ਤਰ੍ਹਾਂ ਤੁਹਾਨੂੰ ਇੱਕ ਗੱਲ ਹੋਰ ਸੁਣਾਉਣਾ ਹੈ। ਜੰਗਲ ਵਿੱਚ ਸ਼ੇਰ ਬੜਾ ਤੰਗ ਕਰਨ ਲੱਗ ਪਿਆ। ਸਾਰੇ ਜਾਨਵਰਾਂ ਸਲਾਹ ਕੀਤੀ ਵੀ ਇਹਨੇ ਬੜਾ ਤੰਗ ਕੀਤਾ, ਮੀਟਿੰਗ ਸੱਦੀ, ਸਾਰੇ ਜਾਨਵਰ ਇਕੱਠੇ ਹੋਏ। ਸ਼ੇਰ ਦਾ ਕਹਿੰਦੇ ਕੋਈ ਇਲਾਜ ਕਰੀਏ। ਉਹ ਕਹਿੰਦੇ ਵੀ ਕਿਵੇਂ ਕਰੀਏ? ਕਹਿੰਦੇ ਸਭ ਤੋਂ ਪਹਿਲਾਂ ਕੋਈ ਸਿਆਣਾ ਆਗੂ ਚੁਣੀਏ, ਜਿਹੜਾ ਜ਼ਮੀਨ ਤੇ ਵੀ ਚੱਲ ਸਕਦਾ ਹੋਵੇ, ਰੁੱਖ ਦੇ ਉੱਤੇ ਚੜ੍ਹ ਕੇ ਉੱਚੀ ਥਾਂ ਤੇ ਵੀ ਦੇਖ ਸਕਦਾ ਹੋਵੇ ਕਿ ਸ਼ੇਰ ਇਸ ਵੇਲੇ ਕੀ ਡਿਆ ਕਰਨ। ਮੁੱਕਦੀ ਗੱਲ, ਉਹਨਾਂ ਨੇ ਬਾਂਦਰ ਨੂੰ ਬਣਾਤਾ ਸਰਪੰਚ। ਮੀਟਿੰਗ ਹੋਈ, ਫੈਸਲੇ ਹੋਏ, ਆਪੋ ਆਪਣੇ ਖੁੱਡਿਆਂ ਵਿੱਚ ਜਾ ਵੜੇ ਸਾਰੇ। ਸਾਰਿਆਂ ਨੇ ਗੱਲ ਸਰਪੰਚ ਤੇ ਸਿੱਟ ਦਿੱਤੀ ਵੀ ਚੱਲ ਕੋਈ ਨਹੀਂ, ਆਪੇ ਹੁਣ ਕੋਈ ਇੰਤਜ਼ਾਮ ਕਰੂ, ਆਪਾਂ ਨੂੰ ਕਾਹਦਾ ਫਿਕਰ। ਸ਼ੇਰ ਜੀ ਫੇਰ ਆਏ, ਉਹੀ ਕੁਛ, ਉਸੇ ਤਰ੍ਹਾਂ ਚੀਜ਼ ਝਾੜਾ ਪਿਆ ਰਵੇ, ਉਸੇ ਤਰ੍ਹਾਂ ਸ਼ੇਰ ਦੀ ਮਾਰ ਧਾੜ। ਸਾਰੇ ਦੁਖੀ ਹੋਏ। ਕੁਝ ਦਿਨ ਠਹਿਰ ਕੇ ਕਹਿੰਦੇ ਚਲੋ ਉਹਨੂੰ ਪੁੱਛੀਏ ਉਹ ਕਰਨ ਕੀ ਡਿਆ ਵਾ ਜਿਹਨੂੰ ਅਸੀਂ ਮੁਖੀਆ ਬਣਾਇਆ। ਜਦੋਂ ਆਏ ਤਾਂ ਬਾਂਦਰ ਸਾਹਿਬ ਹੋਣੀ ਕਦੇ ਇਸ ਟਾਹਣੀ ਤੋਂ ਛਾਲ ਮਾਰ ਕੇ ਦੂਜੀ ਤੇ ਜਾ ਚੜ੍ਹਨ, ਉੱਥੋਂ ਛਾਲ ਮਾਰਨ ਤੀਸਰੀ ਤੇ ਜਾ ਚੜ੍ਹਨ, ਕਦੀ ਉਸ ਰੁੱਖ ਤੇ, ਕਦੀ ਉਸ ਤੇ, ਦੌੜਿਆ ਹੀ ਫਿਰੇ। ਉਹਨਾਂ ਪੁੱਛਿਆ, ਅਸੀਂ ਤੈਨੂੰ ਜਿਹੜਾ ਕੰਮ ਦਿੱਤਾ ਸੀ ਸ਼ੇਰ ਦੇ ਬਾਰੇ 'ਚ, ਉਹਦੇ ਵਾਸਤੇ ਕੁਛ ਕੀਤਾ? ਬਾਂਦਰ ਅੱਗਿਓਂ ਕਹਿੰਦਾ, ਦੌੜ ਭੱਜ ਤਾਂ ਡਿਆਂ ਕਰਨ, ਹੋਰ ਕੀ ਕਰਾਂ? ਪੰਜਾਂ ਦੇਸ਼ਾਂ ਦੀ ਯਾਤਰਾ ਵੀ ਇਸੇ ਦੌੜ ਭੱਜ ਦਾ ਹਿੱਸਾ ਹੈ। ਜਦੋਂ ਬੰਦਾ ਪੁੱਛੇ ਕਿ America ਇਤਰਾਜ਼ ਜਤਾ ਰਿਹਾ ਹੈ ਕਿ ਬ੍ਰਿਕਸ ਵਿੱਚ ਨਾ ਆ, ਉਹ ਸਾਡੇ ਨਾਲੋਂ ਤਕੜਾ ਵੀ ਹੈ, ਤੇ ਜਦੋਂ ਤਕੜਾ ਸਾਨੂੰ ਕੁਛ ਕਹਿੰਦਾ ਹੈ ਤੇ ਗੱਲ ਤਾਂ ਮੰਨਣੀ ਪੈਂਦੀ ਹੈ, ਪਰ ਘੁੰਮ ਘੰਮ ਕੇ ਫਿਰ ਉੱਥੇ ਹੀ ਪਹੁੰਚਣਾ ਜਿੱਥੋਂ ਕਿਸੇ ਨੇ ਰੋਕਿਆ ਹੋਵੇ। ਚਲੋ ਆਉਂਦੇ ਦਿਨਾਂ 'ਚ ਆਪਾਂ ਨਤੀਜੇ ਦੇਖਾਂਗੇ ਕੀ ਨਿਕਲਦੇ। ਅਸਲ ਦੇ ਵਿੱਚ ਉੱਥੇ ਜਾਣ ਦਾ ਮਤਲਬ ਪਤਾ ਕੀ ਹੈ? ਚੁੱਕਣਾ। ਜ਼ਰੂਰ ਕਿਸੇ ਨਾ ਕਿਸੇ ਨੇ ਫੂਕ ਛਕਾਈ ਹੈ। ਟਾਇਰ ਦੇ ਵਿੱਚ ਫੂਕ ਭਰ ਦਈਏ ਤੇ ਉਹ ਟੰਨਾਂ ਦੇ ਟੰਨ ਭਾਰ ਚੁੱਕ ਕੇ ਤੁਰ ਪੈਂਦੀ ਹੈ। ਇਹ ਫੂਕ ਹੈ ਹੀ ਇਦਾਂ ਦੀ ਚੀਜ਼। ਹੁਣ ਜਿਹੜੀ ਭਾਰਤ ਦੇ ਖਿਲਾਫ ਯੂਰਪੀਅਨ ਦੇਸ਼ਾਂ ਦੀ ਚੇਤਾਵਨੀ ਸਮਝ ਲਓ, ਜਾਂ ਵੰਗਾਰ ਸਮਝ ਲਓ, ਜਾਂ ਸੰਕੇਤ ਸਮਝ ਲਓ, ਬਰਤਾਨੀਆ ਯਾਨੀ ਕਿ ਯੂਕੇ, ਯੂਨਾਈਟਿਡ ਕਿੰਗਡਮ, ਲੋਕੀ ਇੰਗਲੈਂਡ ਵੀ ਕਹਿ ਦਿੰਦੇ ਇਸ ਨੂੰ, ਇਸ ਨੇ ਭਾਰਤ ਦਾ ਪਿਛਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ, ਮਦਦ ਵੀ ਕੀਤੀ ਹੈ ਤੇ ਹਰ ਪ੍ਰਕਾਰ ਦੀ ਮਦਦ ਕੀਤੀ ਹੈ। ਈਵਨ ਸਿੱਖਾਂ ਨੂੰ ਕੁੱਟਣ ਵਾਸਤੇ ਵੀ ਇਸ ਇੰਗਲੈਂਡ ਨੇ ਭਾਰਤ ਦੀ ਮਦਦ ਕੀਤੀ। ਦਰਬਾਰ ਸਾਹਿਬ ਦੇ ਹਮਲੇ ਦੇ ਉੱਤੇ ਵਿੱਚ ਵੀ ਇਹਨਾਂ ਨੇ ਮਦਦ ਕੀਤੀ, ਕਿਉਂਕਿ ਦੋਸਤੀ ਚੀਜ਼ ਹੀ ਇਦਾਂ ਦੀ, ਜਦ ਕਿਸੇ ਨਾਲ ਪੈ ਜਾਵੇ ਫਿਰ ਬੰਦਾ ਖੜਦਾ ਹੀ ਇਹਨਾਂ ਨਾਲ। ਪਰ ਦੂਸਰੀ ਗੱਲ ਵੀ ਸਮਝਣੀ ਜ਼ਰੂਰੀ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਵੀ ਦੋਸਤੀ ਪੱਕੀ ਜਾਂ ਪਰਮਾਨੈਂਟ ਨਹੀਂ ਹੁੰਦੀ, ਕੋਈ ਵੀ ਦੁਸ਼ਮਣੀ ਪਰਮਾਨੈਂਟ ਜਾਂ ਪੱਕੀ ਨਹੀਂ ਹੁੰਦੀ, ਇਹ ਬਦਲਦੀਆਂ ਰਹਿੰਦੀਆਂ। ਬਦਲਦੀਆਂ ਦੂਸਰੇ ਦੇਸ਼ਾਂ ਦੇ ਵਿਹਾਰ ਬਦਲਣ ਦੇ ਨਾਲ ਹੈ। ਪਰ ਜੇ ਕਿਸੇ ਕੌਮ ਨੇ ਸਦੀਆਂ ਤੋਂ ਇੱਕੋ ਹੀ ਵਿਹਾਰ ਰੱਖਿਆ ਹੋਵੇ ਕਿ ਅਸੀਂ ਧੋਖਾ ਹੀ ਦੇਣਾ ਹੈ, ਅਸੀਂ ਪਿੱਠ 'ਚ ਛੁਰਾ ਹੀ ਮਾਰਨਾ ਹੈ, ਤੁਸੀਂ ਸਾਡੀ ਮਦਦ ਕਰੋ, ਥੋੜ੍ਹਾ ਕੁ ਚਿਰ ਵਾਸਤੇ ਅਸੀਂ ਮੂੰਹ ਦੇ ਉੱਤੇ ਥੋੜ੍ਹਾ ਜਿਹਾ ਮੁਸਕਰਾ ਦਿਆਂਗੇ, ਸਿੱਖ ਬਹੁਤ ਮਹਾਨ ਕੌਮ ਹੈ ਕਹਿ ਦਿਆਂਗੇ ਇੱਕ ਵਾਰੀ, ਪਰ ਕੱਟਣੀਆਂ ਜੜ੍ਹਾਂ ਹੀ ਆ ਜਦ ਵੀ ਸਮਾਂ ਮਿਲਿਆ। ਉਹ ਸੁਭਾਅ ਬਣਿਆ ਹੁੰਦਾ ਹੈ। ਸੁਭਾਅ ਹੀ ਮਨੁੱਖ ਦਾ ਦੁਸ਼ਮਣ ਹੈ। ਇਹ ਸੁਭਾਅ ਹੀ ਮਨੁੱਖ ਦੇ ਔਗਣ ਹੁੰਦੇ ਹਨ। ਤਾਂ ਹੀ ਤਾਂ ਕਿਸੇ ਨੇ ਕਿਹਾ, ਉਹ ਰੱਬ ਨਹੀਂ ਕਿਸੇ ਦਾ ਵੈਰੀ, ਉਹ ਵੈਰੀ ਤੇਰੇ ਐਬ ਬੰਦਿਆ, ਤੇਰੀਆਂ ਕਰਤੂਤਾਂ ਹੀ ਤੇਰੀ ਦੁਸ਼ਮਣ ਹਨ। ਖਬਰ ਦੀ ਤਫਸੀਲ ਵੱਲ ਜਾਵਾਂ। ਇੰਗਲੈਂਡ ਦਾ ਇੱਕ ਸਾਬਕਾ ਰਾਇਲ ਨੇਵੀ ਅਧਿਕਾਰੀ, ਜਿਸ ਦਾ ਨਾਮ ਹੈ ਟੌਮ ਸ਼ਾਰਪ, ਉਸਨੇ ਇੰਗਲੈਂਡ ਦੀ ਇੱਕ ਵੱਡੀ ਅਖਬਾਰ ਦਾ ਟੈਲੀਗ੍ਰਾਫ ਵਿੱਚ ਇੱਕ ਛੋਟਾ ਜਿਹਾ ਲੇਖ ਲਿਖਿਆ, ਜਿਸ ਦੀ ਮੁੱਖ ਸੁਰਖੀ ਹੈ, ਟੌਮ ਸ਼ਾਰਪ ਕਹਿੰਦਾ, "India is an enemy, not a friend or a neutral." ਮਤਲਬ ਕਿ ਭਾਰਤ ਇੱਕ ਦੁਸ਼ਮਣ ਦੇਸ਼ ਹੈ, ਨਾ ਹੀ ਉਹ ਦੋਸਤ ਹੈ ਅਤੇ ਨਾ ਹੀ ਉਹ ਨਿਰਪੱਖ ਹੈ। ਉਹ ਆਪਣੇ ਵਿਚਾਰਾਂ ਨੂੰ ਅੱਗੇ ਤੋਰਦਾ ਹੋਇਆ ਉਹ ਆਪਣੀ ਲਿਖਤ ਵਿੱਚ ਦੱਸਦਾ ਹੈ ਕਿ ਅੱਜ ਕੱਲ੍ਹ ਰੂਸ ਅਤੇ ਭਾਰਤ ਬੜੇ ਇੱਕ ਦੂਜੇ ਨੂੰ ਘੁੱਟ-ਘੁੱਟ ਕੇ ਗਲਵੱਕੜੀਆਂ ਪਾ ਰਹੇ ਹਨ। ਸ਼ਬਦ ਮੇਰੇ ਹੋਣਗੇ, ਗੱਲ ਟੌਮ ਸਾਹਿਬ ਦੀ ਹੋਏਗੀ, ਪਰ ਜਾਣਕਾਰੀ ਵਿੱਚ ਇੱਧਰ ਉੱਧਰ ਕੁਝ ਵੀ ਗਲਤ ਨਹੀਂ ਹੋਵੇਗਾ। ਟੌਮ ਸਾਹਿਬ ਦਾ ਕਹਿਣਾ, ਰੂਸ ਅਤੇ ਭਾਰਤ ਦੀ ਯਾਰੀ ਹੋਰ ਗੂੜ੍ਹੀ ਹੋ ਰਹੀ ਹੈ। ਉਸਨੇ ਅੱਗੇ ਜਾ ਕੇ ਕਿਹਾ, INS Tamil ਤਿਆਰ ਕਰਨ ਲਈ ਰੂਸ ਦੇ ਸ਼ਿਪਯਾਰਡ ਤੋਂ ਭਾਰਤ ਨੇ ਜਹਾਜ਼ ਮੰਗਵਾਏ। ਡਾਰਕ ਫਲੀਟ ਰਾਹੀਂ ਰੂਸੀ ਤੇਲ ਆਯਾਤ ਕਰਕੇ ਪੱਛਮੀ ਪਾਬੰਦੀਆਂ ਦਾ ਉਲੰਘਣ ਵੀ ਕੀਤਾ ਹੈ। ਭਾਰਤ ਦੇ ਰਾਜਨੀਤਿਕ ਅਤੇ ਰਣਨੀਤਿਕ ਫੈਸਲੇ ਵੈਸਟ ਲਈ, ਪੱਛਮੀ ਦੇਸ਼ਾਂ ਲਈ ਦੁਸ਼ਮਣ ਭਾਵਨਾ ਨੂੰ ਜਨਮ ਦੇ ਰਹੇ ਹਨ, ਨਾ ਕਿ ਮਿੱਤਰਾਂ ਵਾਲੇ ਜਾਂ ਨਿਰਪੱਖ ਰਹਿਣ ਵਾਲੇ। ਲੇਖਕ ਟੌਮ ਨੇ ਰੂਸ ਨਾਲ ਭਾਰਤੀ ਜੰਗੀ ਸਹਿਯੋਗ ਅਤੇ ਤੇਲ ਦੀ ਆਯਾਤ ਨੂੰ ਗੰਭੀਰ ਰਣਨੀਤਿਕ ਧੋਖੇ ਵਜੋਂ ਵੇਖਿਆ। ਸਿੱਖਾਂ ਨੂੰ ਭਾਰਤ ਦੇ ਧੋਖੇ ਦਰਬਾਰ ਸਾਹਿਬ ਉੱਤੇ ਹਮਲੇ ਹੋਣ ਤੋਂ ਬਾਅਦ ਵੀ ਨਹੀਂ ਜਾਪੇ ਕਿ ਧੋਖਾ ਹੋ ਰਿਹਾ। ਟੌਮ ਸ਼ਾਰਪ ਬਾਰੇ ਦੁਬਾਰਾ ਦੱਸਦੇ ਹਾਂ। ਇਸ ਨੇ ਇੰਗਲੈਂਡ ਦੀ ਰਾਇਲ ਨੇਵੀ ਦੇ ਵਿੱਚ 27-28 ਸਾਲ ਜੌਬ ਕੀਤੀ ਹੈ। ਉਸ ਕੋਲ ਨੇਵੀ ਦਾ ਇੱਕ ਡੂੰਘਾ ਤੇ ਲੰਬਾ ਚੌੜਾ ਤਜਰਬਾ ਹੈ। ਉਹ ਇੱਕ ਤਜਰਬੇਕਾਰ ਸਾਬਕਾ ਅਧਿਕਾਰੀ ਰਿਹਾ ਹੈ, ਪਰ ਉਸ ਨੂੰ ਇਹ ਗੱਲ ਹੁਣ ਕਹਿਣ ਦੀ ਕੀ ਲੋੜ ਪਈ? ਇਹ ਸਰੋਤੇ ਸਮਝਦਾਰ ਹਨ, ਸਮਝ ਗਏ ਹੋਣਗੇ। ਜਦ ਸਰਕਾਰਾਂ ਨੇ ਜਾਂ ਏਜੰਸੀਆਂ ਨੇ ਬੋਲਣਾ ਹੁੰਦਾ ਤਾਂ ਇਹੋ ਜਿਹੇ ਅਧਿਕਾਰੀਆਂ ਰਾਹੀਂ ਹੀ ਬੋਲਦੇ ਹਨ, ਜਿਵੇਂ ਕਿ ਇੱਕ ਭਾਰਤ ਦਾ ਅਧਿਕਾਰੀ ਗੌਰਵ ਆਰੀਆ, ਜਿਸ ਨੂੰ ਖਾਲਸਾ ਪੰਥ ਨੇ ਗੋਬਰ ਆਰੀਆ ਦਾ ਨਾਮ ਦਿੱਤਾ, ਉਹ ਵੀ ਬੋਲਦਾ ਹੁੰਦਾ ਸੀ, ਅਜੇ ਵੀ ਬੋਲਦਾ ਹੈ। ਇਹ ਸਰਕਾਰਾਂ ਦੇ ਹੀ ਪ੍ਰੋਕਸੀ ਮੂੰਹ ਹੁੰਦੇ ਹਨ। ਸਰਕਾਰਾਂ ਇਹਨਾਂ ਰਾਹੀਂ ਹੀ ਬੋਲਦੀਆਂ ਹਨ। ਇੰਗਲੈਂਡ ਦੀ ਸਰਕਾਰ ਉਸ ਟੌਮ ਸ਼ਾਰਪ ਦੇ ਰਾਹੀਂ ਬੋਲੀ ਅਤੇ ਉਸਨੇ ਭਾਰਤ ਨੂੰ ਆਪਣਾ ਦੁਸ਼ਮਣ ਕਰਾਰ ਦਿੱਤਾ ਅਤੇ ਕਿਹਾ ਕਿ ਇਹ ਇੱਕ ਧੋਖੇਬਾਜ਼ ਹੈ। ਜੇ ਮੈਂ ਇਸ ਦੇ ਨਾਲ ਦੀ ਗੱਲ ਇੱਕ ਜੋੜ ਕੇ ਕਹਾਂ, ਸਿੱਖਾਂ ਨਾਲ ਫਾਈਵ ਆਈਜ਼ ਮੁਲਕ ਜਿਹੜੇ ਜੁੜੇ ਜਾਂ ਇਹਨਾਂ ਦੀ ਹਮਾਇਤ ਤੇ ਆਏ, ਉਹ ਐਵੇਂ ਨਹੀਂ ਆ ਗਏ। ਉਹਨਾਂ ਸਿੱਖ ਕੌਮ ਦਾ ਡੂੰਘਾ ਅਧਿਐਨ ਕੀਤਾ, ਡੂੰਘੀ ਸਟੱਡੀ ਕੀਤੀ ਹੈ, ਸਿੱਖਾਂ ਦੇ ਕਿਰਦਾਰ ਨੂੰ ਵਾਚਿਆ, ਦੇਖਿਆ, ਟੋਹਿਆ। ਸਿੱਖਾਂ ਨੇ ਇਤਿਹਾਸ ਵਿੱਚ ਕਿਸੇ ਵੀ ਦੇਸ਼ ਨੂੰ ਕਦੇ ਵੀ ਧੋਖਾ ਨਹੀਂ ਦਿੱਤਾ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਸੈਕੰਡ ਵਰਲਡ ਵਾਰ ਹੈ, ਜਿਸ ਦੇ ਵਿੱਚ ਸਿੱਖ ਫੌਜ ਦੇ ਅਫਸਰ ਜਦ ਜਰਮਨ ਨਾਲ ਹਿਟਲਰ ਦੇ ਖਿਲਾਫ ਲੜ ਰਹੇ ਹਨ, ਤਾਂ ਪੰਜਾਬ ਤਾਂ ਉਸ ਵੇਲੇ ਅੰਗਰੇਜ਼ਾਂ ਦੇ ਗੁਲਾਮ ਸੀ। ਉਹ ਚਾਹੁੰਦੇ ਤਾਂ ਉਸ ਵੇਲੇ ਇੰਗਲੈਂਡ ਨੂੰ ਧੋਖਾ ਦੇ ਕੇ ਹਿਟਲਰ ਨਾਲ ਮਿਲ ਕੇ ਆਪਣਾ ਦੇਸ਼ ਛੁਡਵਾ ਸਕਦੇ ਸਨ, ਪਰ ਉਹਨਾਂ ਨੇ ਇਹ ਧੋਖਾ ਨਹੀਂ ਕੀਤਾ। ਇਸ ਤੋਂ ਇਲਾਵਾ ਪੱਛਮੀ ਮੁਲਕਾਂ ਨੇ ਸਿੱਖਾਂ ਉੱਤੇ ਜਦ ਵੀ ਕੋਈ ਬਿਆਨ ਦਿੱਤਾ ਤਾਂ ਉਹਨਾਂ ਬੜੇ ਮਾਣ ਨਾਲ ਕਿਹਾ ਕਿ ਇਹ ਇੱਕ ਉਹ ਕੌਮ ਹੈ ਜਿਸ ਨੇ ਆਪਣੀ ਮਿਹਨਤ ਦੇ ਉੱਤੇ, ਆਪਣੇ ਸਿਰੜ ਤੇ ਇਮਾਨਦਾਰੀ ਦੇ ਨਾਲ ਸਾਡੇ ਦੇਸ਼ਾਂ ਦੇ ਵਿਕਾਸ ਵਿੱਚ ਹਿੱਸਾ ਵੀ ਪਾਇਆ ਅਤੇ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹਨ। ਅਤੇ ਸਿੱਖਾਂ ਨੇ ਕਿਸੇ ਵੀ ਮੁਸੀਬਤ ਦੇ ਵਿੱਚ ਉਹ ਜਿਸ ਵੀ ਦੇਸ਼ ਵਿੱਚ ਰਹਿ ਰਹੇ ਹਨ, ਉਸ ਦੇਸ਼ ਦੀ ਪਿੱਠ ਵਿੱਚ ਕਦੇ ਛੁਰਾ ਨਹੀਂ ਮਾਰਿਆ, ਬਲਕਿ ਅੱਗੇ ਹੋ ਕੇ ਮਦਦ ਕੀਤੀ ਹੈ। ਇਹ ਗੁਰੂ ਦਾ ਦਿੱਤਾ ਹੋਇਆ ਕਿਰਦਾਰ ਦੀ ਬਦੌਲਤ ਅੱਜ ਇਹ ਦੇਸ਼ ਸਿੱਖਾਂ ਦੀ ਗੱਲ ਕਰ ਰਹੇ ਹਨ। ਮੈਂ ਆਪਣੇ ਉਹਨਾਂ ਪੰਜਾਬੀ ਵੀਰਾਂ, ਭੈਣਾਂ, ਭਰਾਵਾਂ ਨੂੰ ਦੱਸਣਾ ਚਾਹੁੰਦਾ ਜਿਸ ਭਾਰਤ ਵਾਸਤੇ ਤੁਸੀਂ ਬੋਲ ਰਹੇ ਹੋ, ਜਿਸ ਨੇ ਪੈਰ ਪੈਰ ਤੇ ਹਰੇਕ ਨੂੰ ਧੋਖਾ ਦਿੱਤਾ ਹੈ, ਜੇ ਤੁਸੀਂ ਅਜੇ ਵੀ ਉਸ ਦੇ ਪਿੱਛੇ ਖੜ੍ਹੇ ਹੋ, ਉਸ ਦੇ ਨਾਲ ਖੜ੍ਹੇ ਹੋ, ਤੇ ਇਹ ਤੁਹਾਡੀ ਸਿਰੇ ਦੀ ਮੂਰਖਤਾ ਹੋਵੇਗੀ। ਤੁਹਾਡੇ ਨਾਲੋਂ ਦੁਨੀਆ ਦਾ ਕੋਈ ਮਹਾਮੂਰਖ ਵੀ ਸਿਆਣਾ ਹੋ ਸਕਦਾ ਹੈ। ਜੇ ਭਾਰਤ ਦੀ ਗੱਲ ਕਰੀਏ ਕਿ ਰੂਸ ਨਾਲ ਰਿਸ਼ਤੇ ਗੂੜ੍ਹੇ ਕਿਵੇਂ ਹੋਏ, ਖਾਸ ਕਰਕੇ ਰਣਨੀਤਿਕ ਫੌਜ ਅਤੇ ਤੇਲ ਗੈਸ ਖੇਤਰ ਦੇ ਸੰਬੰਧ ਦੇ ਵਿੱਚ 2024 ਅਤੇ 2025 ਦੀ ਆ 2-4 ਜੁਲਾਈ ਤੱਕ ਭਾਰਤ ਨੇ ਰੂਸ ਕੋਲੋਂ 40% ਤੇਲ ਲਿਆ, ਉਹ ਵੀ America ਵੱਲੋਂ ਲੱਗੀਆਂ ਹੋਈਆਂ ਪਾਬੰਦੀਆਂ, ਸੈਂਕਸ਼ਨਾਂ ਦੇ ਬਾਵਜੂਦ। ਭਾਰਤ ਨੇ ਇਸੇ ਸਾਲ, ਯਾਨੀ ਕਿ 2025 ਵਿੱਚ ਰੂਸ ਨਾਲ ਰਣਨੀਤਿਕ ਯੁੱਧ ਜਹਾਜ਼ INS Tamil ਬਣਾਉਣ ਦਾ ਇੱਕ ਸਮਝੌਤਾ ਵੀ ਕੀਤਾ ਹੈ। ਬ੍ਰਹਮੋਸ ਜਿਹੜੀ ਭਾਰਤ ਦੀ ਹੈ, ਭਾਰਤ ਰੂਸ ਸਹਿਯੋਗ ਮਿਜ਼ਾਈਲ ਪ੍ਰੋਗਰਾਮ ਅਜੇ ਵੀ ਸਰਗਰਮ ਹੈ। ਰੂਸ ਨਾਲ ਭਾਰਤ ਦਾ ਵਪਾਰ 65 ਬਿਲੀਅਨ 2024 ਵਿੱਚ ਹੀ ਪਾਰ ਕਰ ਗਿਆ ਸੀ, ਜੋ ਕਿ 2020 ਨਾਲੋਂ 3 ਗੁਣਾ ਜ਼ਿਆਦਾ ਹੈ। ਦੋਵੇਂ ਦੇਸ਼ ਰੂਸੀ ਕਰੰਸੀ ਰੂਬਲ ਅਤੇ ਭਾਰਤੀ ਰੁਪਈਏ ਰਾਹੀਂ ਵਪਾਰ ਵਧਾਉਣ ਦੀ ਕੋਸ਼ਿਸ਼ ਲੱਗੇ ਨੇ ਕਰਨ ਅਤੇ ਡਾਲਰ ਤੋਂ ਆਜ਼ਾਦ ਅਤੇ ਮੁਕਤ ਹੋਣਾ ਚਾਹੁੰਦੇ ਹਨ। ਇਹ ਗੱਲ America ਦੇ ਡਾਲਰ ਦੀ ਸਰਦਾਰੀ ਨੂੰ ਸਿੱਧੀ ਚੁਣੌਤੀ ਹੈ। ਨਤੀਜਿਆਂ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਸਾਡੇ ਸਰੋਤੇ ਬੜੇ ਸਮਝਦਾਰ ਹਨ। ਇੱਕ ਬੰਨੇ America ਅਤੇ ਯੂਰਪੀਅਨ ਦੇਸ਼ਾਂ ਦੇ ਖਿਲਾਫ ਰੂਸ ਨਾਲ ਯਾਰੀ ਪਾ ਰਹੇ ਨੇ ਤੇ ਤੀਜੇ ਕੁ ਦਿਨ ਵਾਸ਼ਿੰਗਟਨ ਵੀ ਪਹੁੰਚ ਜਾਂਦੇ ਹਨ ਅਤੇ ਹਰ ਵਾਰ ਰਟਿਆ ਰਟਾਇਆ ਪਾਠ ਵੀ ਸਟੇਜ ਤੇ ਚੜ੍ਹ ਕੇ ਲੱਗ ਪੈਂਦੇ ਨੇ ਕਰਨ, ਅੱਤਵਾਦ, ਆਤੰਕਵਾਦ, ਟੈਰੋਰਿਜ਼ਮ। America ਜਾਂ ਪੱਛਮੀ ਦੇਸ਼ ਰੂਸ ਨਾਲੋਂ ਦੋਸਤੀ ਕਿਉਂ ਰੋਕਦੇ ਨੇ? ਕਿਉਂਕਿ ਰੂਸ ਪੱਛਮੀ ਦੇਸ਼ਾਂ ਤੇ America ਦਾ ਨਿੱਗਰ ਦੁਸ਼ਮਣ ਹੈ। ਕੁਦਰਤੀ ਗੱਲ ਹੈ ਨਾ, ਆਪਣੇ ਕਿਤੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਸਾਡੇ ਘਰਾਂ ਵਿੱਚ ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਪ੍ਰੋਗਰਾਮ ਹੋਵੇ, ਅਸੀਂ ਇੱਕ ਐਸੇ ਦੋਸਤ ਨੂੰ ਸੱਦਦੇ ਹਾਂ ਜਿਸ ਨੂੰ ਅਸੀਂ ਘੁੱਟ ਕੇ ਜੱਫੀ ਪਾ ਕੇ 5-5 ਮਿੰਟ ਤਾਂ ਜੱਫੀ ਨਹੀਂ ਛੱਡਦੇ, ਤੇ ਨਾਲ ਹੀ ਇੱਕ ਉਸ ਦੋਸਤ ਨੂੰ ਸੱਦਦੇ ਹਾਂ ਜਿਹੜਾ ਸਾਡੇ ਪਹਿਲੇ ਦੋਸਤ ਦਾ ਦੁਸ਼ਮਣ ਹੈ। ਜਦ ਦੋਸਤ ਦੇ ਦੁਸ਼ਮਣ ਨੂੰ ਸੱਦੋਗੇ, ਨਤੀਜਾ ਕੀ ਨਿਕਲਣਾ? ਜਿਸ ਨੂੰ ਜੱਫੀ ਪਾਈ ਉਹ ਕਿਤੇ ਕਮਲਾ ਜਾਂ ਸ਼ਦਾਈ ਹੈ। America ਅਤੇ ਯੂਰਪੀਅਨ ਦੇਸ਼ਾਂ ਨਾਲ ਬਿਲਕੁਲ ਭਾਰਤ ਇਹੀ ਕੁਛ ਹੀ ਕਰ ਰਿਹਾ ਹੈ। ਜੱਫੀ ਪਾਉਣ ਲੱਗਾ ਵੀ ਐਂ ਚੁੰਬੜੀ ਜਾਂਦਾ, ਛੱਡਦਾ ਹੀ ਨਹੀਂ, ਤੇ ਇੱਕ ਹੱਥ ਦੇ ਵਿੱਚ ਛੁਰੀ ਰੱਖ ਕੇ ਪਿਛਲੇ ਬੰਨੇ ਛੁਰੀ ਚੁਭੋਈ ਜਾਂਦਾ। ਚਲੋ ਸਿੱਖਾਂ ਨਾਲ ਤੇ ਇਹ ਕੰਮ ਚੱਲ ਗਿਆ, ਸਿੱਖਾਂ ਦੇ ਕੋਲ ਕੋਈ ਫੌਜ ਦੇਸ਼ ਤਾਂ ਹੈ ਨਹੀਂ, ਪਰ ਇਹੀ ਆਦਤ ਜਿਹੜੀ ਹੈ ਉਹੀ ਕਿ ਮੇਰਾ ਮੂੰਹ ਦੇਖ ਲਾਲ, ਮੇਰੀ ਮਤਲਬ ਦੁੰਬ ਖੜ੍ਹੀ। ਉਸੇ ਤਰੀਕੇ ਨਾਲ ਵੱਡੇ ਦੇਸ਼ਾਂ ਨਾਲ ਪੰਗੇ ਲਓਗੇ ਤਾਂ ਨਤੀਜਾ ਕੀ ਨਿਕਲਣਾ? ਸ਼ੇਰ ਨੇ ਚੱਕ ਕੇ ਥੱਲੇ ਧਰ ਲੈਣਾ। ਰੱਬ ਕਹਿੰਦੇ ਜਦੋਂ ਕਿਸੇ ਦਾ ਮਾੜਾ ਸਮਾਂ ਆਉਂਦਾ ਨਾ, ਉਹਦੇ ਡਾਂਗ ਨਹੀਂ ਮਾਰਦਾ, ਸਿਰਫ ਮੱਤ ਮਾਰਦਾ ਉਹਦੀ। ਇਹਨਾਂ ਦੇ ਧੋਖਿਆਂ ਦੀਆਂ ਦਾਸਤਾਨਾਂ ਲੰਬੀਆਂ ਨੇ, ਆਓ ਇੱਕ ਹੋਰ ਸਾਂਝੀ ਕਰਦੇ ਹਾਂ। ਤੁਸੀਂ ਜਾਣਦੇ ਹੋ ਗੌਤਮ ਅਡਾਨੀ ਦੇ ਖਿਲਾਫ America ਦੇ ਵਿੱਚ ਕੇਸ ਚੱਲ ਰਹੇ ਨੇ। ਇੱਕ ਬੰਨੇ ਤਾਂ America ਦੇ ਵਿੱਚ ਆਪਣੀਆਂ ਕੰਪਨੀਆਂ ਖੋਲ੍ਹੀਆਂ ਹੋਈਆਂ, ਦੂਸਰੇ ਪਾਸੇ ਅਮਰੀਕਨ ਕੰਪਨੀਆਂ ਨੂੰ 250 ਮਿਲੀਅਨ ਦੀ ਰਿਸ਼ਵਤ ਦੇ ਕੇ ਆਪਣੀਆਂ ਕੰਪਨੀਆਂ ਨੂੰ ਲਾਭ ਦੇਣਾ ਚਾਹੁੰਦਾ। ਭਾਰਤ ਵਰਗੇ ਦੇਸ਼ ਵਿੱਚ ਤਾਂ ਰਿਸ਼ਵਤ ਚੱਲ ਜਾਂਦੀ ਹੈ, ਜਾਂ ਇੰਜ ਕਹਿ ਲਈਏ ਉੱਥੇ ਚੱਲਦੀ ਰਿਸ਼ਵਤ ਆ। ਉੱਥੇ ਟ੍ਰੇਨ ਖੜ੍ਹੀ ਹੋ ਸਕਦੀ ਹੈ, ਬੱਸ ਵੀ ਖੜ੍ਹੀ ਹੋ ਸਕਦੀ ਹੈ, ਜਹਾਜ਼ ਵੀ ਖੜ੍ਹੇ ਹੋ ਸਕਦੇ ਆ, ਪਰ ਰਿਸ਼ਵਤ ਨਹੀਂ ਉੱਥੇ ਖੜ੍ਹਦੀ। ਰਿਸ਼ਵਤ 24 ਆਵਰ ਰਾਤ ਦਿਨ ਚੱਲਦੀ ਰਹਿੰਦੀ। ਅਡਾਨੀ ਜੀ ਗਿੱਝੇ ਗਿੱਝੇ ਨੇ ਇਹੀ ਕੰਮ America 'ਚ ਕਰ ਲਿਆ। ਏਜੰਸੀਆਂ ਨੇ ਹੌਲੀ ਜਿਹੀ ਲੱਭ ਲਿਆ ਵੀ ਆ ਜਾ ਇੱਧਰ। ਅਡਾਨੀ ਨੇ ਜਿਹੜੀਆਂ ਧੋਖਾਧੜੀਆਂ ਤੇ ਵੱਢੀ ਖੋਰੀ ਦੇ ਕੰਮ America ਦੇ ਵਿੱਚ ਕੀਤੇ ਨਾ, ਉਹਨਾਂ ਦਾ ਸਧਾਰਨ ਜਿਹਾ ਵੇਰਵਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਮੰਨ ਲਓ ਜੇ ਗੌਤਮ ਅਡਾਨੀ ਜਾਂ ਉਹਨਾਂ ਦੀ ਕੰਪਨੀ America ਵਿੱਚ ਇਰਾਨ ਨਾਲ ਵਪਾਰ ਜਾਂ ਆਰਥਿਕ ਪਾਬੰਦੀਆਂ ਦੀ ਉਲੰਘਣਾ ਕਰਦੇ ਹੋਏ ਦੋਸ਼ੀ ਸਾਬਤ ਹੋ ਜਾਂਦੇ ਹਨ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੇਠਾਂ ਦਿੱਤੇ ਕਾਨੂੰਨਾਂ ਤਹਿਤ ਹੋ ਸਕਦੀ, ਜਿਸ ਦਾ ਮੈਂ ਵੇਰਵਾ ਤੁਹਾਨੂੰ ਹੁਣ ਲੱਗਾ ਦੇਣ। Number 1, International Emergency Economic Power Act, IEEPA। ਇਹ ਕਾਨੂੰਨ America ਨੂੰ ਉਹਨਾਂ ਵਿਅਕਤੀਆਂ ਜਾਂ ਕੰਪਨੀਆਂ ਉੱਤੇ ਕਾਰਵਾਈ ਕਰਨ ਦੀ ਆਗਿਆ ਦਿੰਦਾ ਹੈ ਜੋ ਕਿਸੇ ਪਾਬੰਦੀਆਂ ਵਾਲੇ ਦੇਸ਼ ਨਾਲ ਵਪਾਰ ਕਰਦੇ ਹਨ, ਜਿਵੇਂ ਕਿ ਇਰਾਨ ਦੇ ਉੱਤੇ ਪਾਬੰਦੀਆਂ ਲੱਗੀਆਂ ਸੀ, ਅਡਾਨੀ ਸਾਹਿਬ ਨੇ ਉੱਥੋਂ ਤੇਲ, ਗੈਸ ਆਦਿ ਖਰੀਦਿਆ। ਇਸ ਮਸਲੇ ਦੇ ਉੱਤੇ 20 ਸਾਲ ਦੀ ਕੈਦ ਹੋ ਸਕਦੀ ਹੈ ਜੇ ਅਗਰ ਦੋਸ਼ ਸਾਬਤ ਹੋ ਜਾਂਦੇ ਆ ਤਾਂ। 1 ਮਿਲੀਅਨ ਤੋਂ 5 ਮਿਲੀਅਨ ਡਾਲਰ ਤੱਕ ਜੁਰਮਾਨਾ ਹੋ ਸਕਦਾ ਹੈ। ਨੰਬਰ 2, ਕਨਸਪੀਰੇਸੀ, ਮਤਲਬ ਸਾਜ਼ਿਸ਼ ਦਾ ਦੋਸ਼। ਜੇ ਇਹ ਸਾਬਤ ਹੋ ਜਾਵੇ ਤਾਂ ਉਹਨਾਂ ਨੇ ਸਾਜ਼ਿਸ਼ ਰਚੀ ਸੀ, ਤਾਂ ਇਸ ਦੀ ਵੱਧ ਤੋਂ ਵੱਧ ਸਜ਼ਾ 5 ਤੋਂ 10 ਸਾਲ ਦੀ ਕੈਦ ਹੈ। ਹਜ਼ਾਰਾਂ ਜਾਂ ਲੱਖਾਂ ਡਾਲਰਾਂ ਵਿੱਚ ਜੁਰਮਾਨਾ ਵੀ ਹੋ ਸਕਦਾ ਹੈ। ਨੰਬਰ 3, ਵਾਇਰ ਫਰਾਡ ਜਾਂ ਬੈਂਕ ਫਰਾਡ। ਜੇ ਹੋਰ ਦੋਸ਼ ਵੀ ਲਾਗੂ ਹੁੰਦੇ ਹਨ ਤਾਂ ਕੈਦ ਦੀ ਮਿਆਦ 20 ਤੋਂ 30 ਸਾਲ ਤੱਕ ਹੋ ਸਕਦੀ ਹੈ, ਖਾਸ ਕਰਕੇ ਜੇ ਅਮਰੀਕੀ ਨਿਵੇਸ਼ਕਾਂ ਨੂੰ ਠੱਗਿਆ ਗਿਆ ਹੋਵੇ। ਹਾਲਾਂ ਤੱਕ ਅਡਾਨੀ ਤੇ ਦੋਸ਼ ਕੋਈ ਸਾਬਤ ਨਹੀਂ ਹੋਇਆ, ਕਿਉਂਕਿ ਕੇਸ ਅਜੇ ਚੱਲ ਰਿਹਾ ਹੈ, ਪੁਣ ਛਾਣ ਜਾਰੀ ਹੈ। ਹੁਣ ਇਹਨਾਂ ਦੋਹਾਂ ਗੱਲਾਂ ਦਾ ਮੇਲ ਜੋਲ ਦੇਖੋ। ਭਾਜਪਾ ਕਹਿ ਲਓ, RSS ਕਹਿ ਲਓ, ਇਹਨਾਂ ਨੂੰ ਉਤਾਂਹ ਚੁੱਕਣ ਲਈ ਫੰਡਿੰਗ ਅਡਾਨੀ ਅਤੇ ਅੰਬਾਨੀ ਕਰਦੇ ਰਹੇ। ਮੋਦੀ ਦਾ 2014 ਵਿੱਚ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣਨ ਵਾਸਤੇ ਪ੍ਰਚਾਰ ਉੱਤੇ ਅੰਬਾਨੀ ਨੇ 60 ਕਰੋੜ ਰੁਪਈਆ ਖਰਚਿਆ ਸੀ। ਪ੍ਰਧਾਨ ਮੰਤਰੀ ਬਣਦਿਆਂ ਸਾਰ ਹੀ ਅੰਬਾਨੀ ਨੇ ਗੈਸ ਦੇ ਸਿਲੰਡਰ ਪਿੱਛੇ 4 ਰੁਪਈਏ ਕੀਮਤ ਮੋਦੀ ਰਾਹੀਂ ਵਧਾ ਦਿੱਤੀ। ਉਸ ਨੇ ਆਪਣਾ 60 ਕਰੋੜ ਕੁਝ ਦਿਨਾਂ ਵਿੱਚ ਹੀ ਪੂਰਾ ਕਰ ਲਿਆ। ਇਹੋ ਕੰਮ ਹੀ ਅਡਾਨੀ ਦੇ ਨੇ। ਇਹ ਭਾਰਤ ਸਰਕਾਰ ਨੂੰ ਫੰਡਿੰਗ ਕਰ ਰਹੇ ਨੇ। ਇਹਨਾਂ ਦੇ ਰਾਹੀਂ ਸਾਰੇ ਦੇਸ਼ ਦੀ ਪ੍ਰਾਪਰਟੀ ਨੂੰ ਖਰੀਦ ਕੇ ਨਿੱਜੀ ਜਾਇਦਾਦ ਬਣਾ ਰਹੇ ਨੇ। ਇਹਨਾਂ ਦੀ ਹੀ ਪੰਜਾਬ ਦੀਆਂ ਜ਼ਮੀਨਾਂ ਦੇ ਉੱਤੇ ਅੱਖ ਹੈ। panjab ਦਾ ਸਾਰਾ ਵਪਾਰ ਇਹ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੇ ਹਨ। ਇੱਕ ਤਾਂ ਸਿੱਧੀ ਗੁਲਾਮੀ, ਕਾਨੂੰਨੀ ਗੁਲਾਮੀ ਕਿ ਸਿੱਖਾਂ ਕੋਲ ਆਪਣਾ ਕੋਈ ਦੇਸ਼ ਹੈ ਨਹੀਂ। ਦੂਸਰਾ, ਉਹਨਾਂ ਦੇ ਪਾਣੀ ਪੂਣੀ ਵੀ ਲੁੱਟ ਲਏ, ਜ਼ਹਿਰੀਲੇ ਕਰ ਦਿੱਤੇ ਤੇ ਹੁਣ ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਉੱਤੇ ਵੀ ਕਾਬੂ ਪਾ ਲਓ। ਲੋਭੀ ਬੰਦੇ ਦਾ ਕੀ ਹੈ? ਇਸੇ ਲੋਭ ਨੇ America ਵਿੱਚ ਜਾ ਕੇ ਛਾਲ ਮਾਰੀ ਤੇ ਫਸ ਗਿਆ, ਜਿਸ ਦੇ ਨਤੀਜੇ, ਹਾਲਾਂਕਿ ਜਿਹੜੇ ਅਮੀਰ ਬੰਦੇ ਹੁੰਦੇ ਨੇ, ਮਲਟੀ ਬਿਲੀਅਨ ਇੰਟਰਨੈਸ਼ਨਲ ਕੰਪਨੀਆਂ ਦੇ ਮਾਲਕ ਹੁੰਦੇ ਨੇ, ਉਹਨਾਂ ਦੀ ਡੀਲ ਵੀ ਹੋ ਜਾਂਦੀ ਦੂਜੀਆਂ ਸਰਕਾਰਾਂ ਨਾਲ। ਉਸ ਵਿੱਚ ਸਜ਼ਾ ਦੀ ਛੋਟ ਵਾਸਤੇ ਪੈਸੇ ਦੇਣੇ ਪੈਂਦੇ ਨੇ। ਉਦਾਹਰਣ ਦੇ ਤੌਰ ਤੇ 16 ਸਾਲ ਦੀ ਕੈਦ 4 ਸਾਲ ਵਿੱਚ ਬਦਲ ਸਕਦੀ ਹੈ, ਪਰ ਜੇਲ੍ਹ ਯਾਤਰਾ ਤਾਂ ਹੋਵੇਗੀ ਨਾ। ਭਾਰਤ ਵੀ ਫਸਿਆ ਤੇ ਭਾਰਤ ਦੇ ਯਾਰ ਅਡਾਨੀ ਹੋਣੀਂ ਵੀ ਫਸੇ ਨੇ। ਇਸ ਵਿੱਚ ਸਿੱਖਾਂ ਦਾ ਤਾਂ ਕੋਈ ਦੋਸ਼ ਨਹੀਂ, ਨਾ ਸਿੱਖਾਂ ਨੇ ਕੋਈ ਅਰਦਾਸ ਹੀ ਕੀਤੀ ਕਿ ਫਸਣ, ਨਾ America ਨੂੰ ਕੋਈ ਬੇਨਤੀ ਕੀਤੀ ਵੀ ਤੁਸੀਂ ਉਹਨਾਂ ਨੂੰ ਫੜੋ। ਜਿੱਦਾਂ ਗੁਪਤਾ ਪੰਨੂ ਨੂੰ ਮਾਰਨ ਵਾਸਤੇ ਸੁਪਾਰੀਆਂ ਦਿੰਦਾ ਹੋਇਆ ਆਪ ਹੀ ਫਸ ਗਿਆ, ਇਸੇ ਤਰ੍ਹਾਂ ਹੀ ਅਡਾਨੀ ਫਸਿਆ। ਇਹਨਾਂ ਦਾ ਸਾਰਾ ਤੰਤਰ ਇੱਕ ਬੜੇ ਵੱਡੇ ਘੇਰੇ ਵਿੱਚ ਆ ਚੁੱਕਿਆ। ਇਸ ਘੇਰੇ ਦੇ ਵਿੱਚੋਂ khalistan ਦਾ ਜਲਦੀ ਜਨਮ ਹੋਣਾ, ਸਾਨੂੰ ਉਹਨਾਂ ਦਿਨਾਂ ਦੀ ਉਡੀਕ ਰੱਖਣੀ ਚਾਹੀਦੀ ਹੈ। ਗੁਰੂ ਦੇ ਭਰੋਸੇ ਵਿੱਚ ਰਹਿਣਾ ਤੇ ਜਿਊਣਾ ਚਾਹੀਦਾ ਹੈ। ਖਬਰਾਂ ਹੋਰ ਵੀ ਬਥੇਰੀਆਂ ਨੇ। ਇੱਕ ਛੋਟੀ ਜਿਹੀ ਖਬਰ ਹੈਗੀ ਹੈ, ਚਲੋ ਜਾਂਦੇ ਜਾਂਦੇ ਉਹ ਵੀ ਸਾਂਝੀ ਕਰ ਹੀ ਲੈਂਦੇ ਹਾਂ। ਹਿੰਦੂ, ਹਿੰਦੀ, ਹਿੰਦੁਸਤਾਨ ਦਾ ਨਾਅਰਾ ਦੇਣ ਵਾਲਿਆਂ ਨੂੰ ਮਹਾਰਾਸ਼ਟਰ ਦੀ ਸਰਕਾਰ ਨੂੰ ਕਿਹਾ, ਮਹਾਰਾਸ਼ਟਰ ਦੇ ਵਿੱਚ ਪਹਿਲੀ ਕਲਾਸ ਤੋਂ ਹਿੰਦੀ ਨੂੰ ਲਾਗੂ ਕਰੋ। ਇਹ ਗੱਲ ਸੁਣਦਿਆਂ ਸਾਰ ਹੀ ਮੁੱਖ ਮੰਤਰੀ ਨੇ ਪਹਿਲੀ ਗੱਲ ਜਿਹੜੀ ਕਹੀ, ਅਸੀਂ ਕਹਿੰਦਾ ਮਰਹੱਟੇ ਆਂ, ਮਰਾਠੇ ਆਂ, ਅਸੀਂ ਹਿੰਦੀ ਲਾਗੂ ਕਰਕੇ ਆਪਣੀ ਪਛਾਣ ਨੂੰ ਖਤਮ ਨਹੀਂ ਕਰਨਾ ਚਾਹੁੰਦੇ। ਜੇ ਹਿੰਦੀ ਦਾ ਪਟਾਕਾ ਮਹਾਰਾਸ਼ਟਰ ਵਿੱਚ ਹੀ ਪੈ ਗਿਆ ਤਾਂ ਪੰਜਾਬ ਵਿੱਚ ਕਿੱਥੋਂ ਇਹ ਚੱਲਣਾ? ਇਹ ਗੱਲ ਸਾਡੇ ਸਿੱਖਾਂ ਨੂੰ ਤੇ ਆਵਾ ਉੱਤੇ ਹੋਏ ਜਿਹੜੇ ਪਰਿਵਾਰ ਨੇ, ਜਿਹੜੇ ਹਿੰਦੀ ਬੋਲਣ 'ਚ ਬੜਾ ਜਿਨ੍ਹਾਂ ਨੂੰ ਚਾਅ ਚੜ੍ਹਿਆ ਰਹਿੰਦਾ ਹੈ, ਉਹ ਥੋੜ੍ਹੀ ਬਹੁਤੀ ਆਪਣੀ ਅਕਲ ਮੱਤ ਨੂੰ ਹੱਥ ਮਾਰਨ, ਆਪਣੇ ਬੱਚਿਆਂ ਨਾਲ ਪੰਜਾਬੀ ਬੋਲੋ। ਇਹਨਾਂ ਨੂੰ ਜੇ ਸਕੂਲੇ ਪੰਜਾਬੀ ਨਹੀਂ ਪੜ੍ਹਾਉਂਦੇ, ਘਰ ਪੜ੍ਹਾ ਦਿਆ ਕਰੋ। ਹਿੰਦੀ, ਹਿੰਦੂ, ਹਿੰਦੁਸਤਾਨ ਦਾ ਕੋਈ ਭਵਿੱਖ ਨਹੀਂ ਹੈਗਾ। ਇਹ ਸੁਪਨਾ ਸੀ, ਇਹ ਸੁਪਨਾ ਹੈ ਅਤੇ ਸੁਪਨਾ ਹੀ ਰਹੇਗਾ। ਤੇ ਚੇਤੇ ਰੱਖੋ, ਸੁਪਨੇ ਹਮੇਸ਼ਾ ਟੁੱਟਦੇ ਹੁੰਦੇ ਨੇ। ਟੁੱਟਦੇ ਉਦੋਂ ਜਦੋਂ ਜਾਗ ਖੁੱਲ੍ਹਦੀ ਹੈ, ਅੱਖ ਖੁੱਲ੍ਹਦੀ ਹੈ। ਵਾਹਿਗੁਰੂ ਕਰੇ ਭਾਰਤ ਸਰਕਾਰ ਦੀ ਅੱਖ ਜਲਦੀ ਖੁੱਲ੍ਹੇ। ਇਹਨਾਂ ਹੀ ਵਿਚਾਰਾਂ ਨਾਲ ਮੈਂ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਖਿਮਾ ਚਾਹਾਂਗਾ। ਕੱਲ੍ਹ khalistan ਦੇ ਵਿੱਚ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਆਪਣਾ ਖਿਆਲ ਰੱਖਿਓ। ਸਤਿਗੁਰੂ ਤੁਹਾਨੂੰ ਤੁਸੀਂ ਜਿੱਥੇ ਵੀ ਰਹੋ ਚੜ੍ਹਦੀ ਕਲਾ 'ਚ ਰੱਖੇ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।